ਆਓ ਤੁਹਾਨੂੰ ਲੈ ਕੇ ਚੱਲਦੇ ਹਾਂ ਉਸ ਜਗ੍ਹਾ ਤੇ ਜਿੱਥੇ ਅਮਰ ਸਿੰਘ ਚਮਕੀਲੇ ਦੇ ਗੋਲੀ ਵੱਜੀ ਸੀ ਤੇ ਆਖਰੀ ਸਾਹ ਲਏ ਸੀ। ਤੁਸੀਂ ਸਾਹਮਣੇ ਤਸਵੀਰਾਂ ਦੇ ਵਿੱਚ ਘਰ ਦੇਖ ਰਹੇ ਹੋ, ਜੋ ਖੇਤਾਂ ਦੇ ਵਿੱਚ ਘਰ ਬਣਿਆ ਹੋਇਆ ਹੈ। ਇਸੀ ਘਰ ਦੇ ਵਿੱਚ Amar Singh Chamkila ਨੇ ਲਾਸਟ ਟਾਈਮ ਰੋਟੀ ਖਾਧੀ ਸੀ। ਇਸੀ ਜਗ੍ਹਾ ਦੇ ਉੱਤੇ ਮਹਿਸਮਪੁਰ ਦੇ ਵਿੱਚ ਵਿਆਹ ਦਾ ਇੱਕ ਪ੍ਰੋਗਰਾਮ ਲਗਾਉਣ ਦੇ ਲਈ ਆਏ ਸੀ ਤੇ ਵਿਆਹ ਤੋਂ ਪਹਿਲਾਂ ਇਸੀ ਘਰ ਦੇ ਵਿੱਚ Amar Singh Chamkila ਨੂੰ ਰੋਟੀ ਖਵਾਈ ਗਈ ਸੀ। ਇੱਥੋਂ ਰੋਟੀ ਖਾਣ ਤੋਂ ਬਾਅਦ Amar Singh Chamkila ਨੇ ਪ੍ਰੋਗਰਾਮ ਲਗਾਉਣ ਦੇ ਲਈ ਵਿਆਹ ਵਾਲੇ ਘਰ ਦੇ ਵਿੱਚ ਜਾਣਾ ਸੀ, ਜੋ ਕਿ ਸੌ ਕੁ ਮੀਟਰ ਦੀ ਕੁਝ ਕੁ ਦੂਰੀ ਤੇ ਉਹਨਾਂ ਦਾ ਘਰ ਸੀ। Amar Singh Chamkila ਦਾ ਅਖਾੜਾ ਦੇਖਣ ਦੇ ਲਈ ਲੋਕ ਬਹੁਤ ਦੂਰੋਂ ਦੂਰੋਂ ਆਏ ਸੀ, ਬਟ ਕਿਸੇ ਨੂੰ ਆਹ ਨਹੀਂ ਸੀ ਪਤਾ ਕਿ Amar Singh Chamkila ਦਾ ਇਹ ਅਖਾੜਾ ਆਖਰੀ ਹੋਵੇਗਾ। ਇਸੀ ਅਖਾੜੇ ਦੇ ਵਿੱਚ Amar Singh Chamkila ਦੇ ਨਾਲ ਉਸਦੇ ਦੋ ਸਾਥੀ ਵੀ ਮਾਰੇ ਗਏ ਸੀ। ਕੁਝ ਦਿਨ ਪਹਿਲਾਂ Amar Singh Chamkila ਦੇ ਉੱਤੇ ਬਾਇਓਪਿਕ ਮੂਵੀ ਬਣੀ ਹੈ, ਜਿਸ ਦੇ ਵਿੱਚ ਅਮਰ ਸਿੰਘ।